ਕਬੱਡੀ ਖਿਡਾਰੀ ਦੇ ਘਰ ਹੋਏ ਹਮਲੇ ਤੇ ਹੋਇਆ ਵੱਡਾ ਖੁਲਾਸਾ।
ਕੁੱਤੇ ਬੰਦੇ ਨੇ ਅਮਨ ਲੋਪੜੇ ਸੁੱਕਾ ਲੋਪ ਖੈਰਾ ਲੋਪ, ਆਏ ਮੇਰੀ ਮਾਂ।
ਪੁੱਤ ਹੀ ਨਿਕਲਿਆ ਆਪਣੀ ਮਾਂ ਦਾ ਗੁਨੇਗਾਰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜਿਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਬੀਤੇ ਦਿਨ ਮਾਮਲਾ ਸਾਹਮਣੇ ਆਇਆ ਸੀ ਕਿ moga ਦੇ ਵਿੱਚ ਰਹਿੰਦੇ ਇੱਕ ਕਬੱਡੀ ਖਿਡਾਰੀ ਦੇ ਘਰ ਹਮਲਾ ਹੋਇਆ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੀ ਮਾਂ ਦੇ ਉੱਤੇ ਵਾਰ ਕੀਤੇ ਗਏ, ਜਿਸ ਤੋਂ ਬਾਅਦ ਮਾਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਗਈ ਸੀ। ਹਸਪਤਾਲ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਤੇ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ, ਪਰ ਇਹੀ ਦੱਸਿਆ ਗਿਆ ਕਿ ਉਹਨਾਂ ਦੇ ਬਚਣ ਦੇ ਚਾਂਸ ਕਾਫੀ ਜ਼ਿਆਦਾ ਘੱਟ ਨੇ। ਇਹ ਮਾਮਲਾ ਬਹੁਤ ਜ਼ਿਆਦਾ ਉਸ ਵੇਲੇ ਭਖਦਾ ਹੋਇਆ ਨਜ਼ਰ ਆਇਆ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੇਹੱਦ ਵੱਡਾ ਖੁਲਾਸਾ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਬੱਡੀ ਖਿਡਾਰੀ KulwinderKinda ਹੈ, ਜਿਸ ਦੇ ਕਿ ਘਰ ਦੇ ਵਿੱਚ ਜਾ ਕੇ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਇਹ ਗੱਲ ਜਿਹੜੀ ਹੈ ਉਹ ਖੁਦ ਇਸ ਕਬੱਡੀ ਖਿਡਾਰੀ ਨੇ ਆਖੀ, ਕਿਉਂਕਿ ਇਸ ਦੇ ਵੱਲੋਂ ਇੱਕ ਵੀਡੀਓ ਬਣਾਈ ਗਈ। ਵੀਡੀਓ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਸੀ ਕਿ ਇਹ ਰੋ ਰਿਹਾ ਹੈ ਤੇ ਦੱਸ ਰਿਹਾ ਹੈ ਕਿ ਇਸ ਦੇ ਘਰ ਕੁਝ ਲੋਕਾਂ ਦੇ ਵੱਲੋਂ ਹਮਲਾ ਕਰਵਾਇਆ ਗਿਆ, ਹਮਲੇ ਦਾ ਸ਼ਿਕਾਰ ਇਸ ਦੀ ਮਾਂ ਹੋਈ ਹੈ। ਕਈ ਲੋਕਾਂ ਦੇ ਨਾਮ ਜਿਹੜੇ ਆ ਇਸ ਦੇ ਵੱਲੋਂ ਲਿੱਤੇ ਗਏ ਸੀ ਤੇ ਦੱਸਿਆ ਗਿਆ ਕਿ ਮੇਰੀ ਚੜ੍ਹਾਈ ਵੇਖ ਕੇ ਲੋਕ ਸੜਦੇ ਨੇ ਤੇ ਉਹਨਾਂ ਦੇ ਵੱਲੋਂ ਮੇਰੇ ਘਰ ਦੇ ਵਿੱਚ ਹਮਲਾ ਕਰਵਾਇਆ ਗਿਆ ਤੇ ਮੇਰੀ ਮਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਪਰ ਪੁਲਿਸ ਨੇ ਜਦ ਮਾਮਲੇ ਦੀ ਪੂਰੀ ਜਾਂਚ ਪੜਤਾਲ ਕੀਤੀ ਹੈ ਤੇ ਖਬਰ ਇਹੀ ਸਾਹਮਣੇ ਆਈ ਕਿ ਪੁੱਤ ਖੁਦ ਹੀ ਆਪਣੀ ਮਾਂ ਦਾ ਗੁਨੇਗਾਰ ਨਿਕਲਿਆ। ਜੀ ਹਾਂ, ਇਸ ਕਬੱਡੀ ਖਿਡਾਰੀ ਦੇ ਵੱਲੋਂ ਖੁਦ ਹੀ ਆਪਣੀ ਮਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਇਸ ਕਬੱਡੀ ਖਿਡਾਰੀ ਨੇ ਖੁਦ ਹੀ ਪਹਿਲਾਂ ਉਸ ਦੇ ਉੱਤੇ ਹਮਲਾ ਕੀਤਾ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਤੋਂ ਬਾਅਦ ਵੀਡੀਓ ਬਣਾਈ ਹੈ। ਵੀਡੀਓ ਦੇ ਵਿੱਚ ਜਾਣਬੁੱਝ ਕੇ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਜਿੱਥੇ ਗੱਲ ਕੀਤੀ ਜਾਵੇ, ਜਿਸ ਸ਼ਖਸ ਦਾ ਨਾਮ ਹੈ ਇਸ ਕਬੱਡੀ ਖਿਡਾਰੀ ਦੇ ਵੱਲੋਂ ਆਪਣੀ ਵੀਡੀਓ ਦੇ ਵਿੱਚ ਲਿਆ ਗਿਆ ਕਿ ਹਮਲਾ ਜਿਹੜਾ ਹੈ ਉਸ ਸ਼ਖਸ ਦੇ ਵੱਲੋਂ ਮੇਰੇ ਘਰ ਕਰਵਾਇਆ ਗਿਆ ਹੈ, ਤੇ ਉਸ ਸ਼ਖਸ ਨੇ ਖੁਦ ਦੀ ਵੀ ਆਪਣੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ ਤੇ ਦੱਸਿਆ ਸੀ ਕਿ ਸਾਡੇ ਵੱਲੋਂ ਅਜਿਹਾ ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਪਰ ਹੁਣ ਜਦ ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਹੈ ਤੇ ਇਹੀ ਚੀਜ਼ ਸਾਹਮਣੇ ਨਿਕਲ ਕੇ ਆਈ ਹੈ। ਇਸ ਕਬੱਡੀ ਖਿਡਾਰੀ ਦੇ ਵੱਲੋਂ ਆਪਣੀ ਮਾਂ ਦੇ ਚਰਿੱਤਰ ਦੇ ਉੱਤੇ ਸ਼ੱਕ ਕੀਤਾ ਜਾਂਦਾ ਸੀ, ਜਿਸ ਕਾਰਨ ਇਸ ਨੇ ਆਪਣੀ ਮਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਹਮਲਾ ਜਿਹੜਾ ਹੈ ਉਹ ਮੀਟ ਕੱਟਣ ਵਾਲੇ ਕਾਪੇ ਦੇ ਨਾਲ ਕੀਤਾ ਗਿਆ ਤੇ ਮਾਂ ਦੀ ਹਾਲਤ ਇਸ ਵੇਲੇ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਇਸ ਖਿਡਾਰੀ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ।
ਕੁੱਤੇ ਬੰਦੇ ਨੇ ਅਮਨ ਲੋਪੜੇ ਸੁੱਕਾ ਲੋਪ ਖੈਰਾ ਲੋਪ, ਆਏ ਮੇਰੀ ਮਾਂ, ਆਏ ਮੇਰੀ ਮਾਂ, ਆਏ ਮੇਰੀ ਮਾਂ, ਆਏ ਮੇਰੀ ਹੋਈ ਸੀ। ਅਮਨ ਨੰਗਲ ਸੰਦੀਪ ਦਾ ਵੀ ਕਾਤਲ ਆ। ਹਾਏ ਮੇਰੀ ਮਾਂ, ਮੈਨੂੰ ਮਾਰਦਾ। ਹਾਏ ਮੇਰੀ ਮਾਂ, ਮੇਰੀ ਗੇਮ ਤੇ ਲੱਗਦੇ ਸੀ ਕੁੱਤੇ ਬੰਦੇ। ਹਾਏ ਮੇਰੀ ਮਾਂ, ਹਾਏ ਮੇਰੀ ਮਾਂ, ਹਾਏ ਮੈਂ ਲੱਗਦੀ ਨਹੀਂ। ਹਾਏ ਲੋਕ ਵੀ ਮੇਰੇ ਗਵਾਹ, ਹਾਏ ਮੇਰੇ ਲੋਕ ਵੀ ਗਵਾਹ, ਮੇਰੀ ਮਾਂ ਮਾਰਦੀ, ਮੈਨੂੰ ਲੈ ਜਾਵੇ ਕੋਈ। ਹਾਏ ਮੈਂ ਚਾਹੁੰਦਾ ਨਹੀਂ ਕਰਦਾ ਸਰਕਾਰੇ ਜਿਹਨੇ ਮੇਰੀ ਮਾਂ ਮਾਰਤੀ। ਹਾਏ ਮੇਰੀ ਮਾਂ, ਹਾਏ ਮੇਰੀ ਮਾਂ, ਹਾਏ ਮੇਰੀ ਮਾਂ, ਮੇਰੀ ਮਾਂ। ਹਾਏ ਅਮਨਾ ਲੋਕੋ, ਖੈਰਾ ਲੋਕੋ, ਸੁੱਖਾ ਲੋਕੋ, ਹਾਏ ਮੇਰੀ ਮਾਂ ਨੂੰ ਲੈ ਜਾਓ ਕਿਤੇ, ਉਹ ਮੇਰੀ ਗੱਡੀ ਲੈ ਜਾਓ ਓਏ। ਹਾਏ ਮੇਰੀ ਮਾਂ ਨੂੰ ਲੈ ਜਾਓ, ਹਾਏ ਮੇਰੀ ਮਾਂ ਨੂੰ ਲੈ ਜਾਓ ਓਏ। ਹਾਏ ਮੇਰੀ ਮਾਂ ਨੂੰ ਲੈ ਜਾਓ, ਹਾਏ ਮੇਰੀ ਮਾਂ ਨੂੰ ਲੈ ਜਾਓ, ਹਾਏ ਮੇਰੀ ਮਾਂ। ਮਾਂ, ਮੈਂ ਤੈਨੂੰ ਲੈ ਕੇ ਚੱਲਾਂ, ਮੈਂ ਪਾਣੀ ਲੈ ਕੇ ਚੱਲਿਆ। ਮਾਂ, ਮਾਂ, ਹਾਏ ਮਾਂ, ਭੈਣੇ, ਭੈਣੇ, ਭੈਣੇ ਪਾਣੀ ਭਰੀਂ, ਭੈਣੇ ਪਾਣੀ ਭਰੀਂ। ਹਾਏ ਮੇਰੀ ਮਾਂ ਮਾਰਦੀ ਆ ਕੁੱਤੇ ਨੇ, ਹਾਏ ਮੇਰੀ ਮਾਂ ਮਾਰਦੀ।
ਕਿੱਧਰ ਗਿਆ ਚਾਚਾ?
ਹਾਏ ਮੇਰੀ ਮਾਂ ਮਾਰਦੀ, ਚਾਚਾ ਤਾਂ ਦਾਰੂ ਪੀਂਦਾ ਕਰਦਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.